ਜਿਹੜਾ ਇਹ ਹੋਟਲ ਹੈ, ਹੈਰੀਟੇਜ ਹੋਟਲ ਹੈ ਪਹਿਲਾ, ਔਰ ਪਟਿਆਲਾ ਸ਼ਹਿਰ ਜਿਹੜਾ ਉਹ ਮੰਨਿਆ ਹੀ ਫੁਲਕਾਰੀਆਂ ਦਾ, ਬਾਗਾਂ ਦਾ, ਰਾਗਾਂ ਦਾ ਸ਼ਹਿਰ ਮੰਨਿਆ ਜਾਂਦਾ ਹੈ। ਸੋ ਇਹ ਸਰਕਾਰ ਦਾ ਜਿਹੜਾ ਮੋਟਿਵ ਇਹ ਹੈ ਕਿ ਅਸੀਂ ਸਰਕਾਰ ਬਣਨ ਤੋਂ ਬਾਅਦ ਚੀਜ਼ਾਂ ਖਰੀਦੀਆਂ ਨੇ। ਸੋ ਸਾਡਾ ਮਕਸਦ ਇਹ ਹੈ ਕਿ ਸਾਡੇ ਕੋਲ ਇੰਨੀ ਪ੍ਰਾਪਰਟੀ ਪਈ ਹੈ, ਇੰਨਾ ਹੈਰੀਟੇਜ, ਇੰਨੀਆਂ ਸਾਡੇ ਕੋਲੇ ਵਿਰਾਸਤੀ ਚੀਜ਼ਾਂ ਪਈਆਂ ਨੇ, ਉਹਨਾਂ ਨੂੰ ਅਸੀਂ ਕਿਉਂ ਨਾ ਦਿਖਾਈਏ? ਤੁਸੀਂ ਨਾਮ ਤੋਂ ਹੈਰਾਨ ਹੋਵੋਗੇ ਵੀ ਰਣਵਾਸ ਕੀ ਹੁੰਦਾ ਹੈ। ਰਾਣੀਆਂ ਦਾ ਵਾਸ ਸੀ ਇਹ। ਤੇ destination wedding plus boutique plus ਪਟਿਆਲੇ ਦਾ ਸਾਰਾ ਕਲਚਰ, ਮਾਲਵੇ ਦਾ ਖਾਸ ਤੌਰ ਤੇ ਫੁਲਕਾਰੀਆਂ ਹੱਥੀਂ ਕੱਢੀਆਂ ਹੋਈਆਂ, ਇਹਦੇ ਕਰਕੇ ਇਕਨੋਮੀ ਨੂੰ ਵੀ, ਸ਼ਹਿਰ ਦੀ ਇਕਨੋਮੀ ਨੂੰ ਵੀ ਬਹੁਤ ਫਰਕ ਪਊਗਾ। ਔਰ ਪੰਜਾਬ ਸਰਕਾਰ ਨਾਲ ਪ੍ਰੋਫਿਟ ਸ਼ੇਅਰਿੰਗ ਹੈ ਔਰ ਪੰਜਾਬ ਦੇ ਲੋਕਾਂ ਦਾ ਪੈਸਾ ਪੰਜਾਬ ਦੇ ਲੋਕਾਂ ਤੇ ਲਾਇਆ ਜਾਊਗਾ।